ਦੇਖੋ, ਬੜੇ ਦੁੱਖ ਨਾਲ ਤੇ ਬੜੇ ਸ਼ਰਮ ਨਾਲ ਇਹ ਕਹਿਣਾ ਪੈਂਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਿਲ੍ਹੇ ਦੇ ਵਿੱਚ ਜਿਹੜਾ ਮੁੱਖ ਮੰਤਰੀ ਇਹ ਦੁਹਾਈ ਦਿੰਦਾ ਹੁੰਦਾ ਸੀ ਕਦੇ ਲੋਕਤੰਤਰ ਦੀ, ਲੋਕਤੰਤਰ ਨੂੰ ਬਚਾਉਣ ਦੀ, ਲੋਕਾਂ ਦੇ ਹੱਕਾਂ ਦੀ, ਅੱਜ ਉਹੀ ਲੋਕਾਂ ਦੇ ਹੱਕ ਖੋਹਣ ਤੇ ਲੱਗੇ ਨੇ। ਤੇ ਇਹਨਾਂ ਨੇ ਰਿਕਾਰਡ ਤੋੜ ਬਦਮਾਸ਼ੀ ਤੇ ਧੱਕਾ ਪੰਚਾਇਤ ਚੋਣਾਂ ਦੇ ਵਿੱਚ ਕੀਤਾ ਹੈ। ਤੇ ਤੁਸੀਂ ਪੂਰੇ ਪੰਜਾਬ ਦੇ ਵਿੱਚ ਖਬਰਾਂ ਆ ਰਹੀਆਂ ਤੇ ਖਾਸ ਤੌਰ ਤੇ ਸੰਗਰੂਰ ਜ਼ਿਲ੍ਹਾ, ਜਿਹਦੇ ਵਿੱਚ ਪਿੱਛੇ ਕਦੇ ਵੀ ਤੁਸੀਂ ਜੇ ਸੋਚ ਨਿਗਾਹ ਮਾਰ ਕੇ ਦੇਖੋ, ਕਦੇ ਕੋਈ ਇਸ ਤਰ੍ਹਾਂ ਦਾ ਧੱਕਾ ਕਿਸੇ ਸਰਕਾਰ ਵੱਲੋਂ ਨਹੀਂ ਹੋਇਆ ਜੋ ਮੌਜੂਦਾ ਸਰਕਾਰ 'ਚ ਜਿਹੜਾ ਦਿਨ ਦਿਹਾੜੇ ਜਿਹੜਾ ਇਹ ਧੱਕਾ ਕਰ ਰਿਹਾ। ਇਹਨਾਂ ਨੇ ਝੂਠੇ ਕਾਗਜ਼ ਰੱਦ ਕੀਤੇ ਕੈਂਡੀਡੇਟਾਂ ਦੇ ਅਤੇ ਕਈ ਥਾਂ ਤੇ ਕੈਂਡੀਡੇਟਾਂ ਨੂੰ ਕਾਗਜ਼ ਦਾਖਲ ਕਰਨ ਤੋਂ ਵੀ ਰੋਕਿਆ, ਐਨਓਸੀਆਂ ਦੇਣ ਤੋਂ ਜਿਹੜਾ ਇਹ ਮਨਾਹੀ ਦੇ ਹੁਕਮ ਕੀਤੇ ਜਾਰੀ। ਸੋ ਇਹ ਕੁਝ ਸਾਰਾ ਇਸ ਸਰਕਾਰ ਦੇ ਵਿੱਚ ਹੋ ਰਿਹਾ ਤੇ ਤੁਸੀਂ ਹੈਰਾਨ ਹੋਵੋਗੇ ਵੀ ਆ ਸਾਡੇ ਸਰਦਾਰ ਗੁਰਜੀਤ ਸਿੰਘ ਮੌਜੂਦਾ ਵੀ ਇਹ ਸਰਪੰਚ ਨੇ ਸੰਗਤਪੁਰੇ ਦੇ, ਇਹਨਾਂ ਦੇ ਪਿਛਲੇ 2 ਟਰਮਾਂ ਤੋਂ ਇਹ ਪਿੰਡ ਦੇ ਸਰਪੰਚ ਚੱਲੇ ਆ ਰਹੇ ਨੇ, ਇਹ ਤੇ ਇਹਨਾਂ ਦਾ ਪਰਿਵਾਰ। ਕੱਲ ਰਾਤ ਨੂੰ 9 ਵਜੇ ਇਹਨਾਂ ਦੇ ਕਾਗਜ਼ ਰੱਦ ਕੀਤੇ ਗਏ। ਇਹਨਾਂ ਦੀ ਮਾਤਾ ਦੇ ਤੇ ਇਹਨਾਂ ਦੀ ਧਰਮ ਪਤਨੀ ਦੇ ਦੋਨਾਂ ਦੇ ਕਾਗਜ਼ ਰੱਦ ਕਰਤੇ। 6 ਵਜੇ ਰਿਟਰਨਿੰਗ ਅਫਸਰ ਤੇ ਬੀਡੀਪੀਓ ਕਹਿ ਰਹੇ ਆ ਵੀ ਜੀ ਸਾਰੇ ਕਾਗਜ਼ ਠੀਕ ਨੇ, ਤੇ 9 ਵਜੇ ਐਮਐਲਏ ਆ ਕੇ ਉੱਥੇ ਧੱਕੇ ਦੇ ਨਾਲ ਬਹਿ ਕੇ ਅੰਦਰ ਦਰਵਾਜ਼ਾ ਬੰਦ ਕਰਕੇ ਉਹ ਕਾਗਜ਼ ਰੱਦ ਕਰਾ ਕੇ ਜਾਂਦੀ ਹੈ। ਬਿਨਾਂ ਕਿਸੇ ਰਿਪੋਰਟ ਤੋਂ, ਬਿਨਾਂ ਕਿਸੇ ਸ਼ਿਕਾਇਤ ਤੋਂ ਕਾਗਜ਼ ਰੱਦ ਹੁੰਦੇ ਪਹਿਲੀ ਵਾਰ ਦੇਖੇ ਨੇ। ਕਿਸੇ ਨੇ ਸ਼ਿਕਾਇਤ ਨਹੀਂ ਕੀਤੀ, ਕਿਸੇ ਵੀ ਰੈਵਨਿਊ ਅਫਸਰ ਦੀ ਰਿਪੋਰਟ ਨਹੀਂ ਲਈ ਗਈ। ਬੀਡੀਪੀਓ ਨੇ ਆਪਦੀ ਹੀ ਰਿਪੋਰਟ ਬਣਾ ਕੇ ਜਿਹੜਾ ਕਹਿਤਾ ਵੀ ਜੀ ਇਹਨਾਂ ਦਾ ਕਬਜ਼ਾ ਹੈ। ਲਾਲ ਲਕੀਰ ਦੇ ਵਿੱਚ ਕਦੇ ਕਦੇ ਕਿਸੇ ਨੇ ਸੁਣਿਆ ਵੀ ਲਾਲ ਲਕੀਰ ਦੇ ਵਿੱਚ ਘਰ ਹੋਵੇ ਤੇ ਉਹਦਾ ਕਬਜ਼ਾ ਤੁਸੀਂ ਸ਼ੋਅ ਕਰੋ? ਸਾਰਾ ਪਿੰਡ ਲਾਲ ਲਕੀਰ ਦੇ ਵਿੱਚ ਹੈ ਤੇ ਜਿਹੜੇ ਹੁਣ 3 ਕੈਂਡੀਡੇਟ ਲੜ ਰਹੇ ਨੇ ਉਹ ਵੀ ਉਹੀ ਲਾਲ ਲਕੀਰ ਦੇ ਵਿੱਚ ਹੀ ਨੇ, ਫਿਰ ਉਹਨਾਂ ਦੇ ਕਾਗਜ਼ ਕਿਉਂ ਨਹੀਂ ਰੱਦ ਹੋਏ? ਮਤਲਬ ਆਪਦੀ ਹਾਰ ਨੂੰ ਦੇਖਦੇ ਹੋਏ, ਕਿਉਂਕਿ ਇਹ ਇੰਨਾ ਆਪਦੇ ਪਿੰਡ ਦੇ ਵਿੱਚ ਪਪੂਲਰ ਹੈ ਕਿ ਸਭ ਨੂੰ ਪਤਾ ਸੀ ਵੀ ਐਤਕੀ ਵੀ ਇਹਨਾਂ ਨੇ ਜਿਹੜਾ ਹੈ ਰਿਕਾਰਡ ਤੋੜ ਵੋਟਾਂ ਨਾਲ ਜਿੱਤ ਜਾਣਾ। ਸੋ ਆਪਦੀ ਹਾਰ ਨੂੰ ਦੇਖਦੇ ਹੋਏ ਉਹਨਾਂ ਨੇ ਸ਼ਰੇਆਮ ਧੱਕਾ ਕਰਕੇ ਵੋਟਾਂ ਜਿਹੜੇ ਇਹਨਾਂ ਦੇ ਕਾਗਜ਼ ਰੱਦ ਕਰਾਏ। ਘਰਾਚੋਂ ਦੇ ਵਿੱਚ ਵੀ ਇਹੀ ਕੁਝ ਹੋਇਆ, ਕਈ ਪੰਚਾਇਤ ਮੈਂਬਰਾਂ ਦੇ ਵੀ ਜਿਹੜੇ ਕਾਗਜ਼ ਰੱਦ ਕੀਤੇ ਗਏ ਨੇ।
ਮੈਨੂੰ ਤਾਂ ਅੱਜ ਵੀ ਫੋਨ ਆ ਰਹੇ ਨੇ ਕਈ ਕਈ ਤਾਂ ਜਿਹੜੇ ਲੋਕ ਇਹਨਾਂ ਨੇ ਕੱਲ੍ਹ ਸ਼ਿਕਾਇਤਾਂ ਰਾਤ ਨੂੰ ਫੜ ਕੇ ਅੱਜ ਵੀ ਇਹ ਜੋ ਮੈਨੂੰ ਪਤਾ ਚੱਲਿਆ ਅਫਸਰਾਂ ਤੋਂ ਡਿਊਟੀਆਂ ਲੱਗੀਆਂ ਪਟਵਾਰੀਆਂ ਦੀਆਂ ਵੀ ਤੁਸੀਂ ਰਿਪੋਰਟਾਂ ਲਿਆਓ। ਹਾਲਾਂਕਿ ਰੱਦ ਨਹੀਂ ਕਾਗਜ਼ ਹੋਣੇ ਚਾਹੀਦੇ ਕਿਸੇ ਰੂਪ 'ਚ ਵੀ, ਕਿਉਂਕਿ ਕੱਲ੍ਹ ਲਾਸਟ ਡੇ ਸੀ, ਪਰ ਤੁਸੀਂ ਪਤਾ ਕਰ ਸਕਦੇ ਹੋ ਵੀ ਪਟਵਾਰੀਆਂ ਤੋਂ ਅੱਜ ਵੀ ਰਿਪੋਰਟਾਂ ਮੰਗਾਈਆਂ ਜਾ ਰਹੀਆਂ ਨੇ ਤੇ ਉਹਨਾਂ ਦਾ ਕੀ ਹੱਲ ਹੋਣਾ ਹੈ ਇਹ ਤਾਂ ਮੈਨੂੰ ਪਤਾ ਨਹੀਂ ਹੁਣ ਕੀ ਕਰਨਗੇ, ਪਰ ਇੱਥੋਂ ਤੱਕ ਜਿਹੜਾ ਧੱਕੇਸ਼ਾਹੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਤੇ ਲੋਕਲ ਐਮਐਲਏ ਖਾਸ ਤੌਰ ਤੇ ਬੀਬੀ ਭਰਾਜ, ਉਹਨੇ ਹਰ ਤਰ੍ਹਾਂ ਦੇ ਜਿਹੜੇ ਨੇ ਛੋਟੇ ਲੈਵਲ ਦੀ ਸਿਆਸਤ ਤੱਕ ਜਿਹੜੀ ਹੈ ਪਹੁੰਚ ਕੀਤੀ ਹੈ। ਕਰਪਸ਼ਨ ਦਾ ਵੀ ਰਿਕਾਰਡ ਤੋੜਤਾ ਅਤੇ ਧੱਕੇਸ਼ਾਹੀ ਦਾ ਵੀ ਰਿਕਾਰਡ ਤੋੜਤਾ। ਸਾਨੂੰ ਆਸ ਨਹੀਂ ਸੀ, ਬੜਾ ਲੋਕਾਂ ਨੇ ਸੋਚਿਆ ਸੀ ਵੀ ਛੋਟੀ ਉਮਰ ਦੀ ਲੜਕੀ ਹੈ, ਵਧੀਆ ਕੰਮ, ਕਾਗਜ਼ ਕੈਂਸਲ ਕਰਾਤੇ, ਕਈਆਂ ਨੂੰ ਧੱਕੇ ਨਾਲ ਪਾਰਟੀ ਦੇ ਵਿੱਚ ਲਿਆ ਕੇ ਸਰੋਪਾ ਪਵਾਤਾ, ਇਹੋ ਜਿਹਾ ਕੁਛ ਹੀ ਕੀਤਾ ਇਹਨਾਂ ਨੇ। ਜਿੱਥੇ ਤੁਸੀਂ ਨਹੀਂ ਦਿੱਤੀਆਂ, ਬਹੁਤ ਜਗ੍ਹਾ ਤੇ ਹੋਇਆ ਜਿਹੜਾ ਐਨਓਸੀ ਨਹੀਂ ਜਾਰੀ ਕੀਤੀ। ਮੈਂ ਧੱਕਾ ਤਾਂ ਹਰ ਜਗ੍ਹਾ ਕੀਤਾ, ਮੈਂ ਤੁਹਾਨੂੰ ਘਰਾਚੋਂ ਦੀ ਵੀ ਗੱਲ ਕੀਤੀ ਹੈ ਵੀ ਉਹਨਾਂ ਨਾਲ ਵੀ ਧੱਕਾ ਕੀਤਾ ਹੈ, ਗੁਰਜੀਤ ਸਿੰਘ ਹੋਰਾਂ ਨਾਲ ਵੀ ਧੱਕਾ ਕੀਤਾ, ਸਾਰਿਆਂ ਨਾਲ ਹੀ ਧੱਕਾ ਕੀਤਾ ਇਹਨਾਂ ਨੇ। ਤੇ ਦੋਨੇ ਘਰਾਚੋਂ ਪਿੰਡ ਜੇ ਆਪਾਂ ਦੇਖੀਏ ਤਾਂ ਸਾਰੀ ਸਰਕਾਰ, ਅੱਧੀ ਸਰਕਾਰ ਘਰਾਚੋਂ ਪਿੰਡ ਦੀ ਹੈ, ਤੇ ਜੇ ਉੱਥੇ ਵੀ ਇਹ ਆਪਦਾ ਨਹੀਂ ਜਿਤਾ ਸਕਦੇ, ਤੁਸੀਂ ਇਹਦਾ ਹਿਸਾਬ ਲਾਓ ਵੀ ਕੀ ਕਰਨਗੇ ਇਹ, ਕੀ ਲੋਕ ਇਹਨਾਂ ਦਾ ਸਾਥ ਕਿੰਨਾ ਕੁ ਹੈ ਲੋਕਾਂ ਦਾ।
ਹਾਂਜੀ ਬਾਬਾ ਜੀ।
ਜਿਹੜਾ ਮੰਤਰੀ
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਸੱਤਾਧਾਰੀ ਧਿਰ ਵੱਲੋਂ ਜਿਹੜੀ ਗੁੰਡਾਗਰਦੀ, ਜਿਹੜਾ ਆਪ ਹੁਦਰਾ ਸਿੰਬਲ ਤੇ ਕਦੇ ਅੱਜ ਤੱਕ ਪੰਚਾਇਤੀ ਇਲੈਕਸ਼ਨ ਨਹੀਂ ਹੋਈ। ਇੱਕੋ ਅਮੈਂਡਮੈਂਟ ਕੀਤੀ ਕਿ ਜਿਹੜਾ ਡਿਸਟ੍ਰਿਕਟ ਨੂੰ ਯੂਨਿਟ ਮੰਨਦੇ ਸੀਗੇ, ਉਹ ਰਿਜ਼ਰਵੇਸ਼ਨ ਦੇ ਲਈ ਉਹਨੂੰ ਬਲਾਕ ਪੱਧਰ ਤੇ ਕਰਤਾ। ਬਲਾਕ ਪੱਧਰ ਤੇ ਇਸ ਕਰਕੇ ਕੀਤਾ ਤਾਂ ਕਿ ਜਿਹੜੇ ਉਹਨਾਂ ਦੇ ਤੇ ਸੱਤਾ ਧਿਰ ਦੇ ਆਗੂ ਨੇ, ਉਹਨਾਂ ਦੀ ਮਨਮਾਨੀ ਚੱਲੇ। ਤੁਸੀਂ ਹੈਰਾਨ ਮੰਨੋਗੇ ਕਿ 66 ਪਿੰਡ ਨੇ ਭਵਾਨੀਗੜ੍ਹ ਬਲਾਕ ਦੇ, ਉਹਦੇ ਵਿੱਚੋਂ ਜਿਹੜੀਆਂ 22 ਪੰਚਾਇਤਾਂ ਰਿਜ਼ਰਵ ਹੋਈਆਂ ਨੇ, ਉਹ ਕੋਈ ਮੈਰਿਟ ਤੇ ਹੋਈਆਂ ਨੇ? ਹੁੰਦਾ ਤਾਂ ਇੱਕ ਉਹ ਸਿਸਟਮ ਹੁੰਦਾ ਹੈ ਜਦੋਂ ਬਣਦਾ ਹੈ ਰੋਸਟਰ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਐਸਸੀ ਆਬਾਦੀ ਹੈਗੀ ਹੈ, ਉਹਦੇ ਮੁਤਾਬਕ ਉਹਦੀ ਰਿਜ਼ਰਵੇਸ਼ਨ ਹੁੰਦੀ ਹੈ। ਜਾਂ ਪਹਿਲਾਂ ਸਮੇਂ 'ਚ ਜਦੋਂ ਸਰਕਾਰ ਸਾਡੀ ਸੀ, ਉਦੋਂ ਰੋਟੇਟ ਕਰਦੇ ਸੀ ਅਸੀਂ। ਇਹ ਜਿਹੇ ਹਾਲਤ ਬਣ ਗਏ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ 5%, 10% ਪਾਪੂਲੇਸ਼ਨ ਹੈ ਐਸਸੀ ਭਾਈਚਾਰੇ ਦੀ, ਤੇ ਉਹ ਜਨਰਲ ਕਰਤੇ, ਉਹ ਰਿਜ਼ਰਵ ਕਰਤੇ। ਜਿਨ੍ਹਾਂ ਦੇ ਵਿੱਚ ਐਸਸੀ ਪਾਪੂਲੇਸ਼ਨ ਵੱਧ ਤੀ, ਉਹ ਰਿਜ਼ਰਵ ਕਰ ਲਏ। ਭਾਵ ਕਹਿਣ ਦਾ ਇਹ ਹੈ ਕਿ ਪਹਿਲਾਂ ਤਾਂ ਰਿਜ਼ਰਵੇਸ਼ਨ 'ਚ ਆਪ ਹੁਦਰਾਪਣ ਕੀਤਾ, ਫਿਰ ਵੋਟਰ ਸੂਚੀਆਂ ਦਾ ਇਹ ਹਾਲਤ ਰਹੀ ਕਿ ਨੋਮੀਨੇਸ਼ਨ ਪੇਪਰ ਫਾਈਲ ਹੋਣ ਤੱਕ ਕਿਸੇ ਵੀ ARO ਨੇ ਵੋਟਰ ਸੂਚੀ ਜਾਰੀ ਨਹੀਂ ਕੀਤੀ। ਹੁਣ ਆ ਜਿਹੜਾ ਨਵਾਂ ਕੰਮ ਕੱਲ੍ਹ ਹੋਇਆ ਕਿ ਰਾਤ ਨੂੰ 8 ਵਜੇ ਦੇ ਕਰੀਬ ਜਿਹੜੀ ਸਥਾਨਕ MLA ਬੀਬਾ ਨਰਿੰਦਰ ਕੌਰ ਭਰਾਜ ਹੈ, ਜਿਹਨੂੰ ਲੋਕਾਂ ਨੇ ਆਪਣੀ ਧੀ ਸਮਝ ਕੇ ਬੜੇ ਪਿਆਰ ਦੇ ਨਾਲ ਕਿ ਸਾਡੀ ਧੀ ਹੈ, ਉਹਨੂੰ ਮੌਕਾ ਦਿੱਤਾ ਸੀ ਲੋਕਾਂ ਨੇ ਸੇਵਾ ਕਰਨ ਦਾ, ਪਰ ਜਿੰਨੀ ਲੁੱਟ ਖਸੁੱਟ ਮਚਾਈ ਹੈ, ਜਿੰਨਾ ਉਹਦੇ ਵਿੱਚ ਹਉਮੈ ਹੈ, ਜਿਸ ਢੰਗ ਦੇ ਨਾਲ ਉਹ ਅਫਸਰਾਂ ਨਾਲ ਡੀਲ ਕਰ ਰਹੀ ਹੈ, ਮੇਰਾ ਖਿਆਲ ਹੈ ਕਦੇ ਅੱਜ ਤੱਕ ਰਿਕਾਰਡ ਹੈ ਕਿ ਇਹੋ ਜਿਹਾ ਕਦੇ ਹਾਲਾਤ ਨਹੀਂ ਬਣੇ। ਤੁਸੀਂ ਦੇਖੋ ਕਿ BDPO ਤੋਂ ਸੰਗਤਪੁਰਾ ਪਿੰਡ ਦੇ ਸਰਪੰਚ ਰਹਿ ਚੁੱਕੇ ਗੁਰਜੀਤ ਸਿੰਘ, ਉਹਨਾਂ ਦੀ ਘਰ ਵਾਲੀ ਹਰਦੀਪ ਕੌਰ, ਉਹਦੀ ਮਾਤਾ ਜੀ ਦੇ ਕਾਗਜ਼ ਰਾਤ ਨੂੰ 9 ਵਜੇ ਰਿਜੈਕਟ ਕਰਾਏ ਨੇ, ਜਦੋਂ ਕਿ ਜਿਹੜਾ RO ਸੀਗਾ ਉਹ ਸਾਰਾ ਦਿਨ 4 ਵਜੇ ਦੇ ਕਰੀਬ ਜਦੋਂ ਟਾਈਮ ਜਿਹੜਾ ਸੀਗਾ ਸਕਰੂਟਨੀ ਦਾ ਲੰਘ ਗਿਆ, ਉਹਨੇ ਮੈਨੂੰ ਆਪ ਕਿਹਾ ਕਿ ਗਰਗ ਸਾਹਿਬ, ਇਹ ਕਾਗਜ਼ ਬਿਲਕੁਲ ਓਕੇ ਨੇ, ਕੇਵਲ ਇੱਕ SC member ਦੇ ਕਾਗਜ਼ ਨੇ ਜਿਹੜੇ ਕਿ ਵੂਮੈਨ ਦੀ ਜਗ੍ਹਾ ਜੈਂਟਸ ਨੇ ਭਰ ਲਏ। ਔਰ ਵੱਡੀ ਹੈਰਾਨਗੀ ਦੀ ਗੱਲ ਹੈ ਕਿ ਇੱਕ ਜੌਲੀਆਂ ਪਿੰਡ ਦੀ ਸਾਡਾ ਜਿਹੜਾ ਸਰਪੰਚ ਸੀਗਾ, ਉਹਦੇ ਕਾਗਜ਼ ਇਹ ਬਹਾਨਾ ਲਾ ਕੇ ਰਿਜੈਕਟ ਕਰਤੇ ਕਿ ਜੀ ਬਿਨੈਕਾਰ ਦੇ ਸਾਈਨ ਨਹੀਂ, ਵਿਟਨੈਸ ਦੇ ਸਾਈਨ ਨਹੀਂ। ਤੁਸੀਂ ਮੈਨੂੰ ਦੱਸੋ ਕਿ ਜਦੋਂ ਚੈੱਕ ਕਰਨ ਵਾਸਤੇ ਉੱਥੇ ਟੀਮ ਬੈਠੀ ਹੈ, ਕੋਈ ਇਹੋ ਜਿਹਾ ਕੈਂਡੀਡੇਟ ਹੋ ਸਕਦਾ ਜਿਹਦੇ ਦਸਤਖਤ ਨਾ ਹੋਣ? ਬਾਰ-ਬਾਰ ਮੈਂ RO ਨੂੰ, ADC ਨੂੰ ਵੀ ਕਹਿੰਦਾ ਰਿਹਾ ਕਿ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਾਉਣ ਤੋਂ ਪਹਿਲਾਂ ਇੱਕ ਚੈੱਕ ਲਿਸਟ ਜਿਹੜੀ ਹੈ ਉਹਨੂੰ ਬਾਹਰ ਚਸ਼ਮਾ ਕਰੋ, ਉਹਨੂੰ ਲੋਕ ਬਾਹਰਲੇ ਪਾਸੇ ਲਾਓ ਤਾਂ ਕਿ ਜਿਹੜੀ ਕਨਫਿਊਜ਼ਨ ਨਾ ਰਹੇ। ਇੱਥੋਂ ਤੱਕ ਹੈ ਕਿ ਲੋਕਾਂ ਨੂੰ ਇਹ ਵੀ ਮਿਸਗਾਈਡ ਕਰੀ ਗਏ। ਕੋਈ ਕਹਿੰਦਾ ਜੀ ਬਿਜਲੀ ਦਾ ਬਿੱਲ ਕਲੀਅਰ ਹੋਣਾ ਚਾਹੀਦਾ, ਕੋਈ ਕਹਿੰਦਾ ਜੀ ਸੁਸਾਇਟੀ ਵੀ ਕਲੀਅਰ ਹੋਣਾ ਚਾਹੀਦੀ ਹੈ, ਕੋਈ ਕਹਿੰਦਾ ਜੀ ਚੁੱਲ੍ਹਾ ਟੈਕਸ ਹੋਣਾ ਚਾਹੀਦਾ, ਕੋਈ ਕਹਿੰਦਾ ਪੰਚਾਇਤੀ ਜ਼ਮੀਨ ਤੇ ਕਬਜ਼ਾ ਨਹੀਂ ਚਾਹੀਦਾ। ਈਵਨ ਇੱਥੋਂ ਤੱਕ ਜਿਹੜੇ ਦੂਸਰੇ ਬੈਂਕ ਨੇ, ਜਿਹੜੇ ਕੋਆਪਰੇਟਿਵ ਅਦਾਰੇ ਨਾਲ ਰਿਲੇਟਡ ਨੇ, ਤੇ ਉਹਨਾਂ ਬੈਂਕਾਂ ਦੀ ਕਲੀਅਰੈਂਸ ਵੀ ਮੰਗਦੇ ਸੀਗੇ, ਲੇਕਿਨ ਚੈੱਕ ਲਿਸਟ ਵੀ ਨਹੀਂ ਲਾ ਕੇ ਦਿੱਤੀ ਕਿ ਬਾਹਰ ਪਤਾ ਲੱਗੇ ਕੈਂਡੀਡੇਟ ਨੂੰ ਕਿ ਮੈਨੂੰ ਨੋ ਡਿਊ ਸਰਟੀਫਿਕੇਟ ਕਿਹੜੀ ਸੰਸਥਾ ਚਾਹੀਦਾ। ਪਰ ਸੰਗਤਪੁਰ ਵਾਲੇ ਕੇਸ ਦੇ ਵਿੱਚ ਕੋਈ ਮੇਰਾ ਖਿਆਲ ਹੈ ਤੋਟ ਨਹੀਂ ਛੱਡੀ, ਸੁਸਾਇਟੀ ਦੇ ਪੈਸੇ ਵੀ ਭਰੇ।